ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਤਾਜੀ ਸੂਈ ਆ, ਬੱਚਾ ਬਈ ਵੱਛੀ ਦਿੱਤੀ ਆ, ਤੇ ਇੱਕ ਬਾਈ ਕੋਲੇ ਹੀਫਰ ਵੱਛੀ ਹੈਗੀ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਅੱਜ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਠੀਕ ਹੈ ਜੀ। ਜ਼ਿਲ੍ਹਾ? ਨੇੜੇ ਪਿੰਡ ਬਾਪੂ?
ਭਦੌੜ, ਨੈਣੇ ਵਾਲਾ, ਜੰਗੀਆਣਾ, ਘੰਡਾ ਬੰਨਾ ਪਿੰਡ ਦੇ ਵਿਚਾਲੇ।
ਮੋਬਾਈਲ ਨੰਬਰ ਬੋਲ।
9855733627।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਜੀ।
ਕਦੋਂ ਸੂਈ ਆ ਬਾਪੂ?
ਇਹਨੂੰ ਹੋ ਗਏ 20 25 25 30, ਬਸ ਅੱਧਾ ਘੰਟਾ ਦਾ।
20 25 ਠੀਕ ਆ। ਬੱਚਾ ਕੀ ਦੇਤਾ ਇਹਨੇ?
ਅੰਦਰ ਅੰਦਰ ਹੀ ਅੱਧੇ ਘੰਟੇ। ਵੱਛੀ ਹੈ, ਬਹੁਤ ਚੰਗੀ ਵੱਛੀ ਹੈ ਯਾਰ।
ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਵੱਛੀ ਦਿਖਾਓ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ ਬਾਈ, ਕਿਆ ਬਾਤ ਆ। ਦੋ ਨਗ ਮਿਲਣੇ ਆ, ਕਿਉਂ ਵੱਛੀ ਨੇ ਬਾਈ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਤਿਆਰ ਹੋ ਜਾਣਾ। ਵਹਿੜ ਬਹੁਤ ਚੰਗੀ ਹੈ ਨਾ ਬਾਪੂ?
ਹਾਂ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਥਣ ਲੇਵਾ ਬੜਾ ਕਮਾਲ ਆ ਹਨਾ ਬਾਪੂ?
ਡਾਕਟਰ ਤਾਰਾ ਇੱਥੇ ਮਾਰ ਦੇ ਕਿ ਫੇਰ ਮਾਰ ਦੇ? ਮਾਰ ਦੇ।
ਮਾਰ ਦਿੰਦੇ, ਇੱਕ ਮਿੰਟ ਮਾਰ ਦਿੰਦੇ ਧਾਰਾਂ। ਤੇ ਕਿੰਨਾ ਕੁ ਬੋਲਾ ਬਾਪੂ ਨੇ ਕੱਢਿਆ ਫਿਰ ਇਹਦਾ?
ਬਈ 6 ਕਿਲੋ ਬੋਲਾ ਕੱਢਿਆ ਜੀ।
ਠੀਕ ਆ ਬਾਈ।
ਹਾਂ, ਫਿਰ ਮੈਂ ਕਿਹਾ ਜੇ ਜੇਰ ਜੂਰ ਪੈ ਲੈਣ ਦੇ, ਜੇਰ ਪਈ ਨਹੀਂ।
ਠੀਕ ਆ।
ਬੱਚਾ ਜਗਾ ਕੇ ਨਾ ਕੱਢਤਾ ਸੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਚਾਹੀਦਾ ਜੀ 30 32 ਲੀਟਰ ਤਾਂ। ਜਿਵੇਂ ਗਾਂ ਤਾਂ ਸਾਰਾ ਜੁਗਾੜ ਹੈ।
ਲੇਵਾ ਬਹੁਤ ਆ। ਸਹੀ ਗੱਲ ਆ ਬਾਪੂ। ਤੋਰ ਦੇ ਬਾਪੂ ਪਹਿਲਾਂ, ਫਿਰ ਧਾਰਾਂ ਮਾਰਾਂਗੇ। ਸੂਈ ਸਵਾਈ ਆ, ਜੇਰ ਬਸ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਹੈਗੀ।
ਨਾ ਤੁਰ ਪਈ ਜੇਰ ਤਾਂ।
ਹਾਂ, ਜੇਰ ਦਾ ਲੜ ਤੁਰ ਪਿਆ। ਫੇਸ ਫੂਸ ਦੇਖੋ, ਬਿਊਟੀ ਬਹੁਤ ਆਣਾ ਬਾਪੂ।
ਹਾਂ ਜੀ, ਬਾਹਲੀ ਚੰਗੀ ਪੈ।
ਫੁੱਲ ਕੱਦ ਦਾ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਵੀ ਬਹੁਤ ਚੰਗੀ ਆ, ਇੱਕ ਨੰਬਰ ਵੱਛੀ ਨੂੰ ਜਨਮ ਦਿੱਤਾ। ਤਾਂ ਦੋ ਨਗ ਮਿਲ ਜਾਣੇ ਆ ਬਈ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਤੇ ਮੁੱਲ ਕੀ ਆ ਬਾਪੂ ਜਾਇਜ਼ ਇਹਦਾ?
ਮੁੱਲ ਇੱਕ ਬਾਈ ਹੈ।
1,22,000। ਮਾਨਤਾਨ ਹੋ ਜੂ?
ਹਾਂਜੀ ਹਾਂ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋਊ ਲਾਜ਼ਮੀ ਜੀ, ਕਰਾਂਗੇ ਲਾਜ਼ਮੀ।
ਠੀਕ ਹੈ ਜੀ। 1,22,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵਹਿੜ ਬਹੁਤ ਚੰਗੀ ਆ, ਫੁੱਲ ਬਰੀਡ ਆ, ਪ੍ਰਿੰਟ ਥਣ ਲੇਵਾ ਇੱਕ ਨੰਬਰ ਆ, ਪਲੀ ਵੀ ਬਹੁਤ ਆ ਨਾ ਬਾਪੂ।
ਹਾਂ ਜੀ, ਪੂਰੀ, ਕਿਸੇ ਪਾਸੋਂ ਵੀ ਕਮੀ ਨਹੀਂ, ਕਿਸੇ ਪਾਸੋਂ ਵੀ।
ਚਵਾਈ ਚਵੂਈ ਚੰਗੀ ਆ ਫਿਰ।
ਐ ਸਾਰਾ ਦਿਖਾਉਣੇ ਜੀ ਤੁਹਾਨੂੰ, ਸੀਲ ਠੰਡੀ ਸਾਰਾ ਕੁਝ ਦਿਖਾਵਾਂਗੇ ਬਿਨਾਂ ਨਿਆਣੇ ਤੋਂ ਪਾਣੀ ਚੋਲੋ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਾਂਗੇ। ਲੇਵਾ ਬਹੁਤ ਆ ਕਰਮ ਵਾਲੀ ਦਾ ਬਈ,
ਉਹ ਆਦੀ ਮਰਜ਼ੀ ਨਾਲ ਨਾ ਪਾਉਣਾ ਪਾ ਲਓ।
ਨਹੀਂ ਪਾਉਣਾ ਨਾ ਪਾਓ।
ਹਾਂ,
ਠੀਕ ਆ।
ਪਰ ਆਪਣੇ ਨੂੰ ਐ ਵੀ ਪੈਰ ਨਹੀਂ ਚੱਕੂ, ਬਸ ਜੇਰ ਤਾਂ ਜਦੋਂ ਬਈ ਉਹਦੀ ਛੂ ਪੈ ਜਾਣੀ ਹੈ।
ਉਹਦੀ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਨਾ ਬਾਪੂ, ਮੋਟਾ ਮੋਟਾ ਚੋਣ ਆ, ਚਵਾਈ ਬੜੀ ਚੰਗੀ ਲੱਗੀ ਆ।
ਬਾਹਲੀ ਚੰਗੀ ਚਵਾਈ ਹੈ।
ਲੈ ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ, ਕੋਈ ਛੋਟਾ ਲੇਵਾ ਨਹੀਂਗਾ। ਲੈ ਲੈ ਬਾਈ ਕਿਆ ਬਾਤ ਆ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ ਕਰਮਾਂ ਵਾਲੀ ਦਾ।
ਆ ਪਿਛਲੀ ਦੇਖ ਲਓ ਜੀ।
ਚਵਾਈ ਬੜੀ ਚੰਗੀ ਆ ਨਾ ਬਾਪੂ।
ਹਾਂ ਜੀ ਹਾਂ।
ਲੈ ਕਿਆ ਬਾਤ ਆ, ਠੰਡੀ ਫੁੱਲ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਚੱਕਰ ਨਹੀਂ।
ਕੋਈ ਲੋੜ ਨਹੀਂ।
ਸੂਈ ਸਵਾਈ ਆ, ਬੱਚਾ ਬੱਚੇ, ਵੱਛੀ ਵੀ ਬਹੁਤ ਚੰਗੀ ਆ, ਮੁੱਲ ਵੀ ਜਾਇਜ਼ ਆ, ਵਹਿੜ ਚੰਗੀ ਆ ਬਾਈ, ਸੂਈ ਸਵਾਈ ਆ। ਅੱਗੇ ਬਾਪੂ 2 ਨੰਬਰ ਤੇ ਵੱਛੀ ਦੀ ਕਿੰਨੀ ਕੁ ਉਮਰ ਹੈ ਇਹਦੀ?
ਵੱਛੀ ਦੀ ਜੀ ਹੋਊਗੀ ਮੇਰੇ ਹਿਸਾਬ ਚ 11 ਕੁ ਮਹੀਨੇ ਦੀ, 11
11 ਮਹੀਨਿਆਂ ਦੀ। ਕਿਹੜੀ ਬਰੀਡ ਆ ਇਹ?
ਇਹ ਆਪਣੀ ਐਰ ਸੈਰ ਜੀ, ਪਿਓਰ ਐਰ ਸੈਰ ਹੈ। ਇਹਦੇ ਦੇਖੋ ਥਣ ਥੁਣ ਦਾ।
ਐਰ ਸ਼ਹਿਰ ਬਰੀਡ ਆ। ਥਣ ਝੋਲੀ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਆ।
ਹਾਂ, ਕੋਈ ਫੋਟ ਨਹੀਂ, ਉਹਦੀ ਜ਼ਿੰਮੇਵਾਰੀ।
ਗੁਲਾਬੀ ਥਣ ਆ ਹਨਾ?
ਹਾਂ ਜੀ।
ਕਿਆ ਬਾਤ ਆ, ਝੋਲੀ ਬਹੁਤ ਚੰਗੀ।
ਹਾਂ, ਕੱਦ ਬਾਕੀ ਰਹੇਗਾ ਇਹਦਾ।
ਕਿੰਨਾ ਕੁ ਰਿਕਾਰਡ ਆ ਦੀ ਮਾਂ ਦਾ?
3 ਫੁੱਟ ਤੋਂ ਉੱਤੇ।
ਠੀਕ ਹੈ, ਇੱਕ ਮਿੰਟ। ਠੀਕ ਹੈ ਜੀ, ਤੋਰ ਦੇ ਬਾਪੂ ਮਾੜੀ। ਬਿਊਟੀ ਚੰਗੀ ਆ ਬਈ, ਐਰ ਸ਼ਹਿਰ ਬਰੀਡ ਆ, ਕੱਦ ਚੰਗਾ। ਮਾਂ ਦਾ ਰਿਕਾਰਡ ਕਿੰਨਾ ਦੱਸਿਆ ਜੀ ਬਾਪੂ?
ਇਹਦਾ ਦੱਸਿਆ ਨੇ 27 28 ਲੀਟਰ।
ਠੀਕ ਆ ਬਾਈ।
ਕੱਢਿਆ।
27 28 ਲੀਟਰ, ਠੀਕ ਆ ਬਾਈ। ਬਰੀਡ ਬਹੁਤ ਆ ਨਾ ਬੱਚੇ ਤੇ।
ਪੂਰੀ ਚੰਗੀ ਹੈ ਜੀ, ਇੱਕ ਨੰਬਰ ਚ ਐਰ ਸੈਰ ਆਮ ਕਹਿੰਦਾ, ਅਸਲ ਐਰ ਸੈਰ ਹੈ ਇਹ।
ਸਹੀ ਗੱਲ ਆ ਬਾਪੂ। ਕੀ ਮੁੱਲ ਆ ਬਾਪੂ ਜਾਇਜ਼ ਜਿਹਾ?
ਇਹਦਾ ਮੁੱਲ 32,000।
32,000 ਰੁਪਏ, ਮਾਣ ਤਾਨ ਹੋ ਜੂ?
ਹੋਊਗਾ ਜੀ, ਹੋਊ।
ਠੀਕ ਹੈ ਜੀ, 32,000 ਰੁਪਿਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਵੱਛੀ ਚੰਗੀ ਆ, ਕੁਆਲਿਟੀ ਵਾਲੀ ਆ, ਫੇਸ ਬੋਦੀ ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਮਿਲਦੀ ਬਹੁਤ ਘੱਟ ਆ ਇਹ, ਹਨਾ?
ਹਾਂ ਜੀ ਹਾਂ।
ਮੰਗ ਚੰਗੀ ਆ, ਮਿਲਦੀ ਬਹੁਤ ਘੱਟ ਆ, ਐਰ ਸ਼ਹਿਰ ਬਰੀਡ ਆ। ਨਗ ਸੀ ਬਾਪੂ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।